ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ ਜੀ। ਮੈਂ Punjabi Vloggar Simar, ਮੈਂ ਰਹਿੰਦੀ ਹਾਂ ਜੀ ਲੁਧਿਆਣੇ ਸ਼ਹਿਰ ਵਿੱਚ। ਤੇ ਮੈਂ ਕਾਫੀ ਜ਼ਿਆਦਾ ਵੀਡੀਓਜ਼ ਦੇਖੀਆਂ ਸੀਗੀਆਂ ਕਿ ਪ੍ਰਵਾਸੀ ਭੱਜ ਗਏ, ਪੰਜਾਬ ਛੱਡ ਕੇ ਦੌੜ ਗਏ, ਜੰਗ ਲੱਗੀ ਤੇ ਪ੍ਰਵਾਸੀ ਦੌੜ ਗਏ। ਤਾਂ ਦੇਖੋ ਜੀ, ਜਿਹੜਾ ਲੁਧਿਆਣਾ ਸ਼ਹਿਰ ਹੈ ਜੀ, ਉਹ ਲੇਬਰ ਤੋਂ ਬਿਨਾਂ ਨਹੀਂ ਚੱਲ ਸਕਦਾ। ਤੇ ਇੱਥੇ ਅੱਜ ਦੀ ਤਰੀਕ ਵਿੱਚ ਲੱਖਾਂ ਦੇ ਹਿਸਾਬ ਨਾਲ ਪ੍ਰਵਾਸੀ ਹੋ ਗਏ ਨੇ। ਤੇ ਅਗਰ ਉਹਨਾਂ ਵਿੱਚੋਂ ਥੋੜੇ ਜਿਹੇ ਚੱਲ ਵੀ ਗਏ ਤਾਂ ਲੁਧਿਆਣੇ ਨੂੰ ਜਾਂ ਪੰਜਾਬ ਨੂੰ ਕੋਈ ਫਰਕ ਨਹੀਂ ਲੱਗਿਆ ਪੈਣ, ਕਿਉਂਕਿ ਉਰੇ ਇਸ ਟਾਈਮ ਇਹਨਾਂ ਦੀ ਗਿਣਤੀ 60 ਤੋਂ 70% ਉਰੇ ਇਸ ਟਾਈਮ ਪ੍ਰਵਾਸੀ ਹੋ ਗਏ ਹੋਣੇ, ਕਿਉਂਕਿ ਫੈਕਟਰੀਆਂ ਹੈ ਲੁਧਿਆਣੇ ਵਿੱਚ ਬਹੁਤ, ਤੇ ਉਹਦੇ ਵਾਸਤੇ ਲੇਬਰ ਦੀ ਲੋੜ ਚਾਹੀਦੀ ਹੁੰਦੀ, ਤੇ ਇੱਥੇ ਜਿਹੜੇ ਪ੍ਰਵਾਸੀ ਹੁੰਦੇ ਉਹ ਜੀ ਤੋੜ ਇੱਥੇ ਮਿਹਨਤ ਕਰ ਰਹੇ ਨੇ, ਤਾਂ ਹੀ ਤਾਂ ਇੱਥੇ ਇੰਨੇ ਕਾਮਯਾਬ ਹੋ ਰਹੇ ਨੇ। ਚਾਹੇ ਤੁਸੀਂ ਮਿਸਤਰੀ ਲੈ ਲਓ, ਮਜ਼ਦੂਰ ਲੈ ਲਓ, ਇਸ ਟਾਈਮ ਲੁਧਿਆਣੇ ਵਿੱਚ ਮਿਸਤਰੀ ਦੀ ਤਨਖਾਹ, ਮਤਲਬ ਮਿਸਤਰੀ ਦੀ ਤਨਖਾਹ ਨਹੀਂ, ਮਿਸਤਰੀ ਦੀ ਦਿਹਾੜੀ 800 ਤੋਂ 850 ਰੁਪਇਆ ਹੋ ਗਈ ਵੀ ਇੱਕ ਦਿਨ ਦੀ। 9 ਤੋਂ 6 ਵਜੇ ਤੱਕ ਉਹਨਾਂ ਦਾ ਟਾਈਮ ਹੁੰਦਾ, ਤੇ ਮਜ਼ਦੂਰ ਦੀ ਹੈ ਜੀ 600 ਤੋਂ 650 ਰੁਪਏ ਦਿਹਾੜੀ। ਤਾਂ ਦੇਖ ਲਓ ਜੀ, ਮਤਲਬ ਇੱਥੇ ਤਾਂ ਇਹਨਾਂ ਨੂੰ ਕੈਨੇਡਾ ਹੀ ਲੱਗਿਆ ਹੋਇਆ ਏ। ਤੇ ਦੇਖੋ ਜੀ, ਜਦੋਂ ਜੰਗ ਲੱਗਦੀ ਹੈ ਤਾਂ ਡਰ ਸਭਨਾਂ ਨੂੰ ਹੀ ਹੁੰਦਾ ਏ, ਮੌਤ ਤੋਂ ਡਰ ਸਾਰਿਆਂ ਨੂੰ ਲੱਗਦਾ ਏ। ਮੰਨ ਲਓ ਸਾਡੇ ਬੱਚੇ ਜਿਵੇਂ ਬਾਹਰਲੇ ਦੇਸ਼ਾਂ ਵਿੱਚ ਗਏ ਹੋਏ ਨੇ, ਵੈਸੇ ਤਾਂ ਅੱਧਾ ਪੰਜਾਬ ਤਾਂ ਵੈਸੇ ਵੀ ਖਾਲੀ ਹੋ ਗਿਆ ਏ, ਕਿਉਂਕਿ ਅਗਰ ਰੱਬ ਨਾ ਕਰੇ ਕਦੇ ਬਾਹਰਲੇ ਮੁਲਕਾਂ ਵਿੱਚ ਐਦਾਂ ਕੁਝ ਹੋ ਜਾਵੇ, ਜੰਗ ਦੇ ਹਾਲਾਤ ਬਣ ਜਾਣ, ਤਾਂ ਸਾਡੇ ਬੱਚੇ ਵੀ ਸਭ ਤੋਂ ਪਹਿਲਾਂ ਪੰਜਾਬ ਨੂੰ ਹੀ ਵਾਪਸ ਆਣੇ ਤੇ ਸਾਰੇ ਪਰਿਵਾਰਾਂ ਨੂੰ ਉਹਨਾਂ ਦਾ ਫਿਕਰ ਜ਼ਰੂਰ ਹੋਣਾ। ਤੇ ਇਸੇ ਤਰ੍ਹਾਂ ਭਈਆਂ ਨਾਲ ਹੀ ਸੇਮ ਹੀ ਹੈ, ਪ੍ਰਵਾਸੀਆਂ ਨਾਲ ਵੀ ਸੇਮ ਹੀ ਹੈ। ਉਹਨਾਂ ਨੂੰ ਐਦਾਂ ਹੋਇਆ ਕਿ ਹੁਣ ਤਾਂ ਪੰਜਾਬ ਮਤਲਬ ਖਤਮ ਹੈ, ਜਾਂ ਫਿਰ ਪੰਜਾਬ ਐਦਾਂ ਹੈ ਕਿ ਇੱਥੇ ਹੁਣ ਹਾਲਾਤ ਖਰਾਬ ਹੋ ਜਾਣਗੇ, ਜੰਗ ਲੱਗੇਗੀ ਤੇ ਅਸੀਂ ਆਪਣੇ ਆਪਣੇ ਸ਼ਹਿਰਾਂ ਨੂੰ ਵਾਪਸ ਪਰਤ ਜਾਈਏ। ਤਾਂ ਜੀ ਐਦਾਂ ਦਾ ਕੁਝ ਨਹੀਂ ਹੈ। ਥੋੜੇ ਜਿਹੇ ਗਏ ਵੀ ਹੋਣੇ, ਅਗਰ ਲੱਖਾਂ ਵਿੱਚੋਂ ਥੋੜੇ ਜਿਹੇ ਹਜ਼ਾਰ ਚੱਲ ਵੀ ਗਏ ਤਾਂ ਉਹ ਥੋੜੇ ਟਾਈਮ ਬਾਅਦ ਚੋਂ ਫਿਰ ਵਾਪਸ ਆ ਜਾਣਗੇ। ਤੇ ਹੁਣ ਜਦੋਂ ਇੱਕ ਇੱਕ ਗਿਆ ਨਾ ਨਾਲ, ਤਾਂ ਉਹਨਾਂ ਨਾਲ ਦੇਖਿਓ ਚਾਰ ਚਾਰ ਪੰਜ ਪੰਜ ਵਾਪਸ ਵੀ ਆਣੇ ਐ। ਕਿਉਂਕਿ ਮੈਂ ਲੁਧਿਆਣੇ ਵਿੱਚ ਰਹਿੰਦੀ ਹਾਂ, ਮੈਨੂੰ ਪਤਾ ਹੈ ਜੀ, ਇੱਥੇ ਤੁਸੀਂ ਸੰਡੇ ਨੂੰ ਆਉਂਗੇ ਨਾ, ਇੱਥੇ ਸਾਡੀਆਂ ਲੋਕਲ ਮਾਰਕੀਟਾਂ ਵਿੱਚ ਤੁਹਾਨੂੰ ਸਾਰੇ ਪ੍ਰਵਾਸੀਆਂ ਵਿੱਚੋਂ ਇੱਕ ਵੀ ਪੰਜਾਬੀ ਬੰਦਾ ਨਹੀਂ ਦਿਖਣਾ। ਅਗਰ ਇੱਕ ਦੋ ਹੋਇਆ ਵੀ ਹੈ ਨਾ, ਉਹ ਵੀ ਉਹਦੇ ਨਾਲ ਪ੍ਰਵਾਸੀ ਹੀ ਲੱਗਦਾ ਏ। ਮਤਲਬ ਇਸ ਤਰ੍ਹਾਂ ਦਾ ਇਸ ਟਾਈਮ ਲੁਧਿਆਣੇ ਦਾ ਹਾਲ ਹੋ ਗਿਆ ਵਾ। ਤਾਂ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਤੇ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਪੰਜਾਬ ਦੇ ਮੁੱਦਿਆਂ ਨਾਲ ਰਿਲੇਟਡ ਜਾਂ ਫਿਰ ਬਾਹਰ ਮਤਲਬ ਐਦਾਂ ਕੁਝ ਹੁੰਦਾ ਹੈ ਤਾਂ ਅਸੀਂ ਹੁਣ ਕੋਸ਼ਿਸ਼ ਕਰਿਆ ਕਰਾਂਗੇ ਕਿ ਉਦਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ। ਤਾਂ ਜੀ ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।